ਬੋਲੇ ਸੋ ਨਿਹਾਲ। ਲੋਕ ਜੀ ਬਾਹਲੇ ਖੁਸ਼ ਨੇ, ਇੰਨਾ ਸੋਹਣਾ ਬਣਿਆ ਨਾ। ਬੋਲੇ ਸੋ ਨਿਹਾਲ।
ਆਮ ਆਦਮੀ ਪਾਰਟੀ।
ਇਹ ਆਪਣਾ ਕਮੇਟੀ ਦਾ ਪ੍ਰਧਾਨ ਆ, ਉਹ ਚੇਅਰਮੈਨ ਲਾਇਆ ਤੁਸੀਂ, ਇਹ ਐਮਸੀ ਵੀ ਨੇ ਨਾਲ।
ਬਹੁਤ ਬਹੁਤ ਮੁਬਾਰਕਾਂ।
ਜੰਤਰ ਮੰਤਰ ਗਏ ਸੀ ਤੁਹਾਡੇ ਨਾਲ।
ਜੀ ਜੀ।
ਇੱਕ ਮਿੰਟ, ਸਾਈਡ ਤੇ, ਉਹ ਸਾਈਡ ਤੇ ਫੋਟੋ ਨਹੀਂ ਹੋ ਰਹੀ। ਫੋਟੋ ਤਾਂ ਕਰਾ ਲਓ। ਬੋਰਡ ਦੀ ਫੋਟੋ। ਇੱਕ ਮਿੰਟ। ਇਹ ਤਾਂ ਪੂਰੀ ਜੀ ਪੁਰਾਣੇ ਬੰਦੇ ਨੇ ਆਪਣੇ ਤੋਂ।
ਬਹੁਤ ਬਹੁਤ।
ਸਰ, इस साइड फर्द सेंटर है सर हमारा। ਸਰ, 6, 6.5 ਕਰੋੜ की लागत ਨਾਲ ਬਣਾਇਆ ਹੋਇਆ ਹੈ ਸਰ। यहाँ पर फर्द सेंटर, SDM office, tehsil complex and पटवार खाना है सर।
ਅੱਛਾ, ਫਰਦ ਕੇਂਦਰ।
ਫਰਦ ਸੈਂਟਰ।
ਸਤਿ ਸ਼੍ਰੀ ਅਕਾਲ। ਫਰਦ ਕੇਂਦਰ ਆ ਗਿਆ। ਕਿੰਨੀਆਂ ਕੁ ਫਰਦਾਂ ਇੱਕ ਦਿਨ ਦੀਆਂ ਹੋਈਆਂ?
80 ਤੋਂ 90 ਨਿਕਲਦੇ ਡੇਲੀ, 80 ਤੋਂ 90 ਨਿਕਲਦੀ।
ਦਿੱਲੀ 80 ਤੋਂ 90। ਟਾਈਮ ਜ਼ਿਆਦਾ ਤਾਂ ਨਹੀਂ ਲੱਗਦਾ?
ਟਾਈਮ ਨਹੀਂ ਸਰ, 2 ਮਿੰਟ।
2 ਮਿੰਟ ਚ। ਖੁਸ਼ ਨੇ ਲੋਕ, ਖੁਸ਼ ਨੇ?
ਹਾਂਜੀ।
ਵਧੀਆ, ਮੁਬਾਰਕ।
ਆਪਾਂ ਫੜ ਦਿਓ ਬੇਟੇ।
ਦੋ ਫਰਦ
ਅੱਛਾ, ਤੁਹਾਡੀ ਫਰਦ ਹੈ?
ਹਾਂਜੀ।
ਕਿੰਨਾ ਟਾਈਮ ਲੱਗ ਗਿਆ?
ਕੋਈ ਟਾਈਮ ਨਹੀਂ ਲੱਗਿਆ ਜੀ, ਬੜੀ ਛੇਤੀ ਕੰਮ ਹੋਇਆ।
ਅੱਛਾ, ਤੇ ਕੋਈ ਪੈਸਾ ਪੂਸਾ ਤਾਂ ਨਹੀਂ ਕਿਸੇ?
ਹੈ ਜੀ, ਕੋਈ ਪੈਸਾ ਨਹੀਂ। ਤੁਹਾਡੇ ਰਾਜ ਦੇ ਵਿੱਚ ਜੋ ਪੰਜਾਬ ਨੂੰ ਸਹੂਲਤਾਂ ਮਿਲ ਰਹੀਆਂ ਨੇ, ਮੈਂ ਆਪਣੀ ਜ਼ਿੰਦਗੀ ਖਤਮ ਕਰਨ ਵਾਲਾ ਹੋਇਆ ਬੈਠਾ, ਬਹੁਤ ਕੁਝ ਹੋ ਰਿਹਾ। ਆਮ ਆਦਮੀ ਪਾਰਟੀ ਨੇ ਜਿਹੜੇ ਕੰਮ ਕੀਤੇ ਨੇ, ਇਹ ਸ਼ਲਾਘਾਯੋਗ ਨੇ। ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਰੱਖੇ, ਆਮ ਆਦਮੀ ਪਾਰਟੀ ਨੂੰ ਚੜ੍ਹਦੀ ਕਲਾ ਰੱਖੇ। ਉਧਰ ਸਾਨੂੰ ਬਹੁਤ ਦਿੱਕਤ ਆਉਂਦੀ ਸੀ। ਆਹ ਤਹਿਸੀਲ ਕੰਪਲੈਕਸ ਜਿਹੜਾ ਅਹਿਮਦਗੜ੍ਹ ਦਾ ਬਣਾਇਆ, ਇਹ ਤੁਸੀਂ ਬਹੁਤ ਵਧੀਆ ਸ਼ਲਾਘਾਯੋਗ ਕੰਮ ਕੀਤਾ। ਤੁਹਾਡੀ ਅਗਵਾਈ ਹੇਠ ਸਰਦਾਰ ਗੱਜਣ ਮਾਜਰਾ ਸਿੰਘ ਨੇ, ਇਹਨਾਂ ਦੀ ਬਹੁਤ ਵਧੀਆ ਸਾਡੇ ਸ਼ਹਿਰ ਦੇ ਕੰਮ ਕਰ ਰਹੇ ਨੇ। ਸਾਡੀਆਂ ਸੜਕਾਂ ਜਿਹੜੀਆਂ ਨਹੀਂ ਬਣੀਆਂ, ਉਹ ਵੀ ਬਣਾਤੀਆਂ ਤੁਹਾਡੀ ਕਿਰਪਾ ਦੇ ਨਾਲ।
ਇਹੀ ਬਣਾਉਂਦੇ ਨੇ।
ਇਹੀ ਬਣਾਉਂਦੇ ਤੇ ਇਹੀ ਤੁਹਾਡੇ ਇਹਨਾਂ ਦੀ ਸਰਪ੍ਰਸਤੀ ਹੇਠ ਹੋ ਰਿਹਾ, ਇਹਨਾਂ ਦੀ ਸਰਪ੍ਰਸਤੀ ਹੇਠ ਹੋ ਰਿਹਾ ਜੀ।
ਬਹੁਤ ਬਹੁਤ ਮੁਬਾਰਕ।
ਆ ਮੁੰਡਾ ਫੜ ਆ ਲੈ।
ਅੱਛਾ, ਕੌਣ?
ਸਤਿ ਸ਼੍ਰੀ ਅਕਾਲ ਸਰ।
ਹਾਂ।
ਹਾਂਜੀ ਸਰ।
ਚਲੋ।
ਤਾਂ ਮੁੱਖ ਮੰਤਰੀ ਸਾਹਿਬ, ਸਵਰਨ ਯੁੱਗ ਲਿਆਤਾ ਤੁਸੀਂ ਤਾਂ ਜੀ। ਇਹ ਤਾਂ ਸੋਚਿਆ ਹੀ ਨਹੀਂ ਸੀ ਕਦੇ ਵੀ ਫ੍ਰੀ ਰਜਿਸਟਰੀਆਂ ਹੋਇਆ ਕਰਨਗੀਆਂ ਜੀ। ਬਹੁਤ ਵੱਡੀ ਗੱਲ ਹੈ ਜੀ।
सर, इस साइड हमारा एसडीएम ऑफिस है सर।
ਅੱਛਾ, ਐਸਡੀਐਮ ਆਫਿਸ ਵਿੱਚ।
जी sir.
SDM office ਵਿੱਚ। SDM office. ਅੱਛਾ, ਵੋਟਾਂ ਵਾਲੇ ਦਿਨ ਯਾਦ ਕਰਾਤੇ। ਕਮਾਲ।
ਆ ਰੱਖ। ਬਹੁਤ ਪੁਰਾਣੀ ਫੋਟੋ ਹੈ।
ਇਹ ਐਸਡੀਐਮ ਆਫਿਸ ਹੈ?
ਹਾਂਜੀ।
ਅੱਛਾ, ਐਸਡੀਐਮ ਸਾਹਿਬ। ਅੱਛਾ, ਤੇ ਇੱਥੇ ਤੁਸੀਂ ਕੋਰਟ ਲਾ ਲੈਂਦੇ?
ਕੋਰਟ ਰੂਮ ਇੱਧਰ ਹੈ ਸਰ।
ਕੋਰਟ ਇੱਧਰ।
ਸਾਰੇ ਤਾਂ ਤੁਹਾਡੇ ਆਰਕੀਟੈਕਟ ਨੇ ਇੰਨੀ ਕਮਾਲ ਕਰੀ ਨਾ ਕੱਲੀ ਕੱਲੀ ਚੀਜ਼, ਯਾਨੀ ਸੋਚ ਤੋਂ ਪਰੇ।
ਅੱਛਾ, ਇੱਥੇ ਕੋਰਟ ਲਾ। ਵੈਰੀ ਕਿੰਨਾ ਕੁ ਪਰ ਡੇ ਫੁੱਟਫਾਲ ਹੈ?
Sir,
footfall ਕਿੰਨੀ ਕੁ ਪਰ ਡੇ?
Per day sir public interaction हो जाती है 50-70, 70 के आस पास।
70 ਤੋਂ। ਤੇ ਬੜਾ ਸ਼ਾਨਦਾਰ ਬਿਲਡਿੰਗ ਹੈ। ਆਰਕੀਟੈਕਟ ਜਿਹੜਾ, ਬਾਥਰੂਮ ਨੇ, ਵੇਟਿੰਗ ਰੂਮ ਨੇ, ਠੰਡੇ ਪਾਣੀ ਦਾ ਪ੍ਰਬੰਧ ਹੈ ਤਾਂ ਕਿ ਲੋਕਾਂ ਨੂੰ ਖੱਜਲ ਖੁਆਰੀਆਂ ਨਾ ਹੋਣ। ਤੇ ਇਸ ਕਰਕੇ ਮੈਂ ਅਹਿਮਦਗੜ੍ਹ ਵਾਸੀਆਂ ਨੂੰ ਤੁਹਾਡੇ ਜ਼ਰੀਏ ਬਹੁਤ ਬਹੁਤ ਵਧਾਈ ਦਿੰਦਾ। ਬਜ਼ੁਰਗ ਇੱਕ ਖੜੇ ਸੀਗੇ।
ਇੰਡਸਟਰੀਅਲ ਡਿਵੈਲਪਮੈਂਟ ਦੇ ਖਰੜਾ ਤਿਆਰ ਕਰ ਰਹੇ ਹੋ, ਕਦੋਂ ਕੁ ਤਿਆਰ ਹੋ ਜਾਊਗਾ?
ਹਾਂਜੀ।
ਇੰਡਸਟਰੀਅਲ ਕਾਰਡ
ਇੰਡਸਟਰੀ ਦੇ ਵਿਕਾਸ ਲਈ।
ਇੰਡਸਟਰੀ ਦੇ ਵਿਕਾਸ ਲਈ ਵੈਸੇ ਚੱਲੀ ਜਾਂਦਾ ਹੈ, ਪਰ ਬਕਾਇਦਾ ਤੌਰ ਤੇ ਇੰਡਸਟਰੀਅਲ ਪਾਲਿਸੀ ਵੀ ਬਣ ਗਈ। ਜਿਹੜੇ ਐਮਐਸਐਮਈ ਜਾਂ ਇੱਥੋਂ ਦੇ ਇੰਡਸਟਰੀਲਿਸਟ ਨੇ ਲੋਕਲ, ਉਹਨਾਂ ਨਾਲ ਵੀ ਸਲਾਹ ਕਰ ਰਹੇ ਹਾਂ। ਬਾਹਰੋਂ ਜਿਹੜੇ ਆਉਣਾ ਚਾਹੁੰਦੇ ਨੇ, ਉਹਨਾਂ ਨਾਲ ਵੀ ਗੱਲ ਚੱਲਦੀ ਹੈ। ਤੇ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਪੰਜਾਬ ਦਾ ਇੰਡਸਟਰੀ ਦੇ ਵਿਕਾਸ ਦੀ ਝਲਕ ਜਿਹੜੀ ਹੈ, ਉਹ ਕਾਫੀ ਹੱਦ ਤੱਕ ਦਿਖਣ ਲੱਗੀ।
ਮਾਨ ਸਾਹਿਬ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀ ਗੱਲ ਆਖੀ ਜਾਂਦੀ ਸੀ ਕਿ ਕਿਸ ਹੱਦ ਤੱਕ ਪੰਜਾਬ ਰੰਗਲਾ ਬਣ ਚੁੱਕਿਆ ਜੀ ਆਮ ਆਦਮੀ ਪਾਰਟੀ ਆਉਣ ਤੋਂ
ਕ੍ਰਾਈਮ ਵੱਧ ਗਿਆ, ਉਹਦੇ ਬਾਰੇ।
ਇਹ ਤਾਂ ਦੇਖੋ ਤੁਸੀਂ ਦੱਸ ਸਕਦੇ ਹੋ, ਹਨਾ?
ਬਾਅਦ?
ਤੁਸੀਂ ਪਬਲਿਕ 'ਚ ਰਹਿੰਦੇ ਹੋ, ਤੁਸੀਂ ਆਈ ਕੰਟੈਕਟ 'ਚ ਰਹਿੰਦੇ ਹੋ ਲੋਕਾਂ ਦੇ, ਹਨਾ?
ਹੋ ਗਿਆ ਹੋਗਾ 14 ਕਰੋੜ ਪਾਸ।
सर, नशा पूरा खत्म हो रहा है।
55,000 ਨੌਕਰੀਆਂ ਇੱਕ ਮਿੰਟ, ਮੈਨੂੰ let me finish.
ਕੰਪਲੀਟ ਕਰ ਲੈਣ।
55,000 ਤੋਂ ਵੱਧ ਸਰਕਾਰੀ ਨੌਕਰੀਆਂ ਮਿਲ ਗਈਆਂ ਬਿਨਾਂ ਕਿਸੇ ਪੈਸੇ ਤੋਂ, ਬਿਨਾਂ ਕਿਸੇ ਰਿਸ਼ਵਤ ਤੋਂ, ਬਿਨਾਂ ਕਿਸੇ ਸਿਫਾਰਿਸ਼ ਤੋਂ।
ਖੇਤਾਂ ਦੇ ਵਿੱਚ ਨਹਿਰੀ ਪਾਣੀ ਜਿਹੜਾ ਤੁਸੀਂ ਦੇਖਦੇ ਹੋਵੋਗੇ ਵੀਡੀਓ, ਕੋਈ ਕਹਿੰਦਾ 40 ਸਾਲ ਬਾਅਦ ਆਇਆ ਸਾਡੇ ਪਿੰਡ ਪਾਣੀ, ਕੋਈ ਕਹਿੰਦਾ 45 ਸਾਲ ਬਾਅਦ ਪਾਣੀ ਆਇਆ। ਨਹਿਰੀ ਪਾਣੀ ਜਿਹੜਾ 21% ਤੋਂ 63% ਤੱਕ ਲੈ ਗਏ, ਠੀਕ ਹੈ ਨਾ? ਤੇ ਨਾਲ ਨਾਲ ਰੋਜ਼ਗਾਰ ਦੀਆਂ ਸਕੀਮਾਂ ਚੱਲ ਰਹੀਆਂ। 10 ਲੱਖ ਰੁਪਏ ਦਾ ਹੁਣੇ ਅਸੀਂ ਹਰ ਇੱਕ ਨਾਗਰਿਕ ਦਾ, ਕੋਈ ਫਾਰਮ ਭਰਨ ਦੀ ਲੋੜ ਨਹੀਂ, ਕੁਝ ਨਹੀਂ, 10 ਲੱਖ ਰੁਪਏ ਦਾ ਸਿਹਤ ਬੀਮਾ ਵੀ ਹੁਣੇ ਕੀਤਾ ਹੈ। ਤੇ ਨਾਲ ਨਾਲ ਜਿੰਨੀਆਂ ਵੀ ਪਬਲਿਕ ਨਾਲ ਰਿਲੇਟਡ ਸਕੀਮਾਂ ਹੁੰਦੀਆਂ, ਅਸੀਂ ਲਾਗੂ ਕਰਕੇ ਪਬਲਿਕ ਨੂੰ ਦੱਸਦੇ।
ਮਾਨ ਸਾਹਿਬ, ਇੱਕ ਮਨੁੱਖੀ ਤਸਕਰੀ ਦਾ ਜਿਹੜਾ ਮਾਮਲਾ ਸਾਹਮਣੇ ਆਇਆ, ਪਹਿਲੀ ਸਰਕਾਰ ਹੈ ਵੀ ਜਿਹੜਾ ਭਿਖਾਰੀਆਂ ਦੇ ਕੋਲੋਂ ਬੱਚਿਆਂ ਨੂੰ ਛੁਡਵਾ ਰਹੀ ਹੈ, ਪਹਿਲੀ ਵਾਰੀ ਸਰਕਾਰ ਦਾ ਜਿਹੜਾ ਐਕਟ ਦੇਖਣ ਨੂੰ ਮਿਲਿਆ।
ਦੇਖੋ, ਇਹ ਤਰਾਸਦੀ ਹੈ ਸਾਡੇ ਦੇਸ਼ ਦੀ ਕਿ ਉਹ ਬੱਚਿਆਂ ਨੂੰ ਕਿਵੇਂ ਮਤਲਬ ਅਗਵਾ ਕਰਕੇ ਜਾਂ ਉਹਨਾਂ ਨੂੰ ਬਰਗਲਾ ਕੇ ਤੇ ਉਹਨਾਂ ਨੂੰ ਕਈਆਂ ਨੂੰ ਤਾਂ ਉਹ ਮਤਲਬ ਹੈਂਡੀਕੈਪ ਵੀ ਕਰ ਦਿੰਦੇ ਆ, ਤਾਂ ਕਿ ਤਰਸ ਆਵੇ ਲੋਕਾਂ ਨੂੰ। ਸੋ ਅਸੀਂ ਉਹ ਮੁਹਿੰਮ ਚਲਾਈ ਹੋਈ ਹੈ। ਬਹੁਤ ਸਾਰੇ ਬੱਚਿਆਂ ਨੂੰ ਅਸੀਂ ਰੈਸਕਿਊ ਕਰਕੇ ਮਾਪਿਆਂ ਦੇ ਹਵਾਲੇ ਵੀ ਕੀਤਾ, ਆਂਗਣਵਾੜੀ 'ਚ ਵੀ ਲੈ ਕੇ ਗਏ ਤੇ ਉਹਨੂੰ ਸਕੂਲਾਂ 'ਚ ਵੀ ਭੇਜਿਆ।
ਸਰ, ਇਹ ਪੂਰੇ ਪੰਜਾਬ 'ਚ ਮੁਹਿੰਮ ਚਲਾਈ ਜਾ ਰਹੀ ਹੈ?
ਪੂਰੇ ਪੰਜਾਬ 'ਚ ਚੱਲ ਰਹੀ ਹੈ।
ਸਰ, ਇੱਕ ਜਿਹੜਾ ਥੋੜਾ ਕ੍ਰਾਈਮ ਵਧਿਆ, ਉਹਦੇ ਬਾਰੇ ਕੀ?
ਤੇ ਉਹ ਪਤਾ ਕੀ ਹੈ, ਕੁਝ ਸਮਾਜਿਕ ਅਨਸਰ ਹੁੰਦੇ ਨੇ ਜਿਹੜੇ ਨਹੀਂ ਚਾਹੁੰਦੇ ਪੰਜਾਬ ਦੀ ਤਰੱਕੀ ਨੂੰ, ਪਰ ਪੰਜਾਬ ਪੁਲਿਸ ਹਰ ਰੋਜ਼ ਗੈਂਗਸਟਰਾਂ ਨਾਲ ਨਿਪਟ ਰਹੀ ਹੈ, ਹਰ ਰੋਜ਼ ਨਸ਼ਾ, ਯੁੱਧ ਨਸ਼ੇ ਵਿਰੁੱਧ ਚੱਲ ਰਿਹਾ ਹੈ, ਹਰ ਰੋਜ਼ ਹਜ਼ਾਰਾਂ ਕਿਲੋ ਨਸ਼ਾ ਵੀ ਫੜਿਆ ਜਾ ਰਿਹਾ ਹੈ, ਸਮਗਲਰ ਵੀ ਫੜੇ ਜਾ ਰਹੇ ਨੇ। ਤੋ ਸਾਡੇ ਵੱਲੋਂ ਕੋਈ ਕਮੀ ਨਹੀਂ, ਸਾਡੀ ਨੀਅਤ 'ਚ ਕੋਈ ਕਮੀ ਨਹੀਂ, ਔਰ ਅਸੀਂ ਆਉਣ ਵਾਲੇ ਦਿਨਾਂ 'ਚ ਪੰਜਾਬ ਨੂੰ ਜਿਹੜਾ ਉਹ ਨਸ਼ਾ ਮੁਕਤ ਕਰਕੇ ਆ।
Aam Aadmi Party, Aam Aadmi Party.
ਇੱਥੇ ਬਹਿ ਜਾਣਾ।
ਤੁਸੀਂ ਲੰਗੜੇ ਪੰਜਾਬ ਨੂੰ ਖੜਾ ਕਰ ਦਿੱਤਾ, ਲੰਗੜੇ ਪੰਜਾਬ ਨੂੰ।
ਮੈਂ ਬਹਿ ਜਾਣਾ।
ਮਗਰਮੱਛਾਂ ਨੂੰ ਫੜਿਆ ਤੁਸੀਂ, ਮਗਰਮੱਛਾਂ ਨੂੰ। ਆ ਲਓ, ਆ ਗੱਲ ਬਣ ਗਈ।
ਅਸੀਂ ਸਾਲ ਨਹੀਂ ਭੁਲਾ ਸਕਦੇ।
ਆ ਜਾਓ, ਉੱਤੇ ਬਹਿ ਜਾ।
ਲੰਗੜੇ ਪੰਜਾਬ ਨੂੰ ਤੁਸੀਂ ਫੜ ਕੇ ਖੜਾ ਕਰਤਾ, ਲੰਗੜੇ ਪੰਜਾਬ ਨੂੰ ਖੜਾ ਕਰਤਾ ਫੜ ਕੇ।
ਕਰਾਂਗੇ।
ਬਹੁਤ ਬਹੁਤ ਧੰਨਵਾਦ। ਅਸੀਂ ਭੁੱਲ ਨਹੀਂ ਸਕਦੇ, ਅਸੀਂ ਤੁਹਾਡਾ ਅਹਿਸਾਨ ਨਹੀਂ ਭੁੱਲ ਸਕਦੇ। ਲੰਗੜੇ ਪੰਜਾਬ ਨੂੰ ਖੜਾ ਕਰਤਾ।
ਸਵਾਦ ਲਿਆਦਾ, ਸਵਾਦ।
ਜਿੰਦਾਬਾਦ, ਜਿੰਦਾਬਾਦ।
ਸਭ ਤੋਂ ਪਹਿਲਾਂ ਅਹਿਸਾਨ ਤਾਂ ਬਾਈ 'ਚ ਤੁਸੀਂ ਕੀਤਾ ਨਾ।
ਨਹੀਂ ਨਹੀਂ ਸਰ, ਥੋੜਾ ਬਹੁਤ ਬਹੁਤ ਧੰਨਵਾਦ।
ਮੈਂ ਤਾਂ ਉਹਦਾ ਮੁੱਲ ਹੀ ਮੋੜ, ਮੈਂ ਤਾਂ ਮੁੱਲ ਹੀ ਮੋੜ
ਨੌਜਵਾਨੀ ਨੂੰ ਬਚਾਇਆ ਤੁਸੀਂ, ਨੌਜਵਾਨੀ ਨੂੰ ਬਚਾਇਆ।
ਧੰਨਵਾਦ। ਕੋਈ ਨਹੀਂ ਜੀ, ਕੋਈ ਨਹੀਂ, ਸਵਾਦ ਲਿਆ ਤਾ ਓਏ।
ਆਨੰਦ ਆ ਗਿਆ।
ਉਹਨੂੰ ਕੀ ਉਹਦਾ ਨਾਮ?
ਚੱਲ ਆ ਜਾ, ਆ ਜਾ, ਲਿਫਟ ਚ ਕਰ ਲਾ।
ਆ ਜਾ, ਆ ਜਾ, ਆ ਜਾ, ਕਰਾ ਕਰਾ।
ਸਰ, ਇੱਕ ਮਿੰਟ ਸਰ, ਆਂਗਣਵਾੜੀ ਵਰਕਰ ਤੁਹਾਡੇ ਨਾਲ ਫੋਟੋ ਖਿਚਾਉਣੀ ਚਾਹੁੰਦੇ।
ਆ ਜਾ।
ਨਹੀਂ, ਆਂਗਣਵਾੜੀ ਵਰਕਰ ਲੇਡੀਜ਼ ਨੇ।
ਕਿੱਥੇ ਨੇ?
ਲਿਆਓ, ਲਿਆਓ, ਹੈਗੀਆਂ 20 25।
ਲਿਆਓ ਤਾਂ ਲਿਆਓ।
ਆ ਜਾ ਦੋ ਜੀ, ਆ ਜਾ ਦੋ,
ਆ ਜਾ, ਆਓ ਜੀ, ਆਓ, ਆ ਜਾਓ,
ਆ ਜਾ ਧੀਓ, ਆ ਜਾਓ ਕਰ। ਉਹ ਧੀਆਂ ਤਾਂ ਮਸਾਂ ਮਿਲਦੇ ਨੇ। ਆ ਜਾਓ, ਆ ਜਾਓ ਅੱਗੇ ਆ ਜਾਓ ਬੇਟਾ। ਕੀ ਬਾਤ ਹੈ, ਆਓ ਬੱਲੇ ਬੱਲੇ। ਇਹ ਧੀਆਂ ਨੇ ਜੀ ਪੰਜਾਬ ਦੀਆਂ। ਇੱਕ ਨੇ ਇੱਕ ਇੱਕ ਨੇ।
ਭਾਸ਼ਣ ਤੁਹਾਡਾ ਬਾਕਮਾਲ ਰਿਹਾ।
ਕੰਪਲੈਕਸ ਜਾਵਾਂਗੇ, ਉੱਥੇ ਲੈਂਡਿੰਗ ਤੋਂ ਥੋੜਾ ਜਿਹਾ 5 ਮਿੰਟ, 5 ਮਿੰਟ ਲੈਂਡਿੰਗ ਤੋਂ ਉੱਥੇ ਲੇਟ ਹੋ ਜਾਓ, ਅਸੀਂ ਉਦੋਂ ਪਹਿਲਾਂ ਕੰਪਲੈਕਸ 'ਚ ਪਹੁੰਚਾਂਗੇ।
ਕਿੱਥੇ?
ਮੈਂ ਉੱਥੇ ਅਹਿਮਦਗੜ੍ਹ ਤੁਹਾਡੀ ਲੈਂਡਿੰਗ ਆ ਨਾ ਜਿਹੜੀ ਅਮਰਗੜ੍ਹ।
ਹਾਂ।
ਉੱਥੇ ਤੁਸੀਂ ਹਾਂ, ਉੱਥੇ ਪਹਿਲਾਂ।
ਤੁਸੀਂ ਚਲੋ, ਤੁਸੀਂ ਨਿਕਲੋ ਪਹਿਲਾਂ। ਅਸੀਂ 5 ਮਿੰਟ।
ਪਹਿਲੀ ਵਾਰੀ ਲੱਗਿਆ ਵੀ ਭਾਈ ਨੂੰ ਮਿਲਿਆ, ਸੀਐਮ ਨਹੀਂ ਹੈਗਾ। ਫੋਟੋ ਕਰ ਲਈ। ਮਾਨ ਸਾਹਿਬ।
ਇਹਨਾਂ ਨੂੰ।
ਜਿੰਦਾਬਾਦ, ਜਿੰਦਾਬਾਦ।
ਭਾਈ 100 ਟੀਏ ਵਾਲੇ।
ਇਹ ਤਾਂ।
ਪਿੱਛੇ ਹੋ ਜਾ, ਪਿੱਛੇ, ਥੋੜਾ ਪਿੱਛੇ ਹੋ ਜਾ, ਪਿੱਛੇ ਹੋ ਜਾ।